ਇਹ ਗਿਆਰਾਂ ਸੌ ਰੁਪਈਆ ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਦਾਰਾ ਸਿੰਘ ਜੀ ਸੈਂਪਲੀ ਉਹਨਾਂ ਵੱਲੋਂ ਹੈ ਜੀ। ਫੌਜੀ ਜੀਰਖ ਦਾ ਬੋਲ ਜਾਂਦਾ ਮੂਹਰੇ ਬਈ, ਉਹਦੇ ਨਾਲ ਹੀ ਅੰਗਰੇਜ਼ ਵੀ ਜਾਂਦਾ। ਤੀਜਾ ਗਰੁੱਪ ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ ਹੈ ਜੀ। ਦਰਸ਼ਨ ਸਿੰਘ ਜੀ, ਦਰਸ਼ਨ ਸਿੰਘ ਚੁੰਨੀ ਖੁਰਦ ਬਈ, ਜੇ ਸਮਾਂ ਤੋੜ ਕੇ ਪੱਚੀ ਅਠਾਰਾਂ ਦਾ ਪੰਜ ਸੌ ਰੁਪਏ ਉਹਨੂੰ ਦੇਣਗੇ, ਨਹੀਂ ਭਾਈ ਇਹਨਾਂ ਨੂੰ ਦੇਣਗੇ। ਬਾਈ ਮੋਟਰਸਾਈਕਲ ਇੱਧਰ ਕਰ, ਮੋਟਰਸਾਈਕਲ ਇੱਧਰ ਲਾ, ਉੱਥੇ ਲਾ। ਫਿਰ ਦੰਨੇ ਖਰਚੋ ਯਾਰ।
ਖੜਾ ਦੇ, ਖੜਾ ਕੇ ਇੱਧਰ ਹੋ ਜਾ, ਖੜਾ ਕੇ ਇੱਧਰ ਹੋ ਜਾ।
ਖੜਾ ਦੇ ਵੱਲ, ਖੜਾ ਦੇ, ਇੱਧਰ ਆ ਜਾ। ਸਮਾਂ ਭਾਈ ਸੁਣੋ ਗੌਰ ਨਾਲ, ਕਰੋ ਧਿਆਨ ਮੇਰੇ ਵੱਲੋਂ। ਮੇਰੇ ਕੋਲ ਕੁਛ ਨਹੀਂ, ਸਾਹਮਣੇ ਜੋ ਕੁਛ ਹੈਗਾ। ਟਾਈਮ ਹੈ ਗੱਡੀ ਦਾ ਪੱਚੀ ਸੈਕਿੰਡ ਸੱਠ ਪੁਆਇੰਟ ਸਮਾਂ ਜੀ, ਸਾਹਮਣੇ ਲਿਖਿਆ ਹੋਇਆ, ਪੜ੍ਹ ਲਓ ਜਿਹਨੇ ਪੜ੍ਹਨਾ ਹੈ। ਇਹ ਪਰਲਾ ਜਿਹੜਾ ਬੋਰਡ ਭੱਜ ਗਿਆ, ਚਿੱਟੀ ਜੇ ਸ਼ੇਰ ਗਿੱਲ ਅੰਗਰੇਜ਼ ਕਹਿੰਦੇ ਇਹਨੂੰ, ਮੇਰੇ ਲਈ ਚੌਵੀ ਲੱਖਾਂ ਭੱਜ ਗਿਆ। ਹਰਿੰਦਰ ਸਮਾਣਾ, ਤਾਰਾ ਦੌਧਰ, ਇਹ ਵੱਡਾ ਗਰੁੱਪ, ਬੱਗੇ ਹੋਰੀ, ਸੋਰੀ ਹੋਰੀ, ਤਾਰੇ ਹੋਰੀ, ਸਾਰੇ ਗਰੁੱਪ ਦਾ ਧੰਨਵਾਦ। ਜਿਹੜਾ ਪਰਲੇ ਬੰਨੇ ਭੱਜ ਗਿਆ ਟੀਜੇ ਸ਼ੇਰ ਗਿੱਲ ਸਰਦਾਰ।